ਬਸਤੀ ਸ਼ੇਖ ਦੇ ਏਰੀਆ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ। ਇਸ ਟਾਈਮ ਕਾਫੀ ਰੁਝਾਨ ਜਿਹੜਾ ਵੋਟਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ sheetal angural ਦਾ ਜਿਹੜਾ ਬੂਥ ਲੱਗਾ ਹੋਇਆ ਵਾ ਤੇ ਕਾਫੀ ਰੁਝਾਨ ਦੇਖਣ ਨੂੰ ਮਿਲ ਰਿਹਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਕਿਵੇਂ ਦਾ ਰੁਝਾਨ ਦਿਖ ਰਿਹਾ ਕਿ ਵੋਟਰ ਆ ਰਹੇ ਆ?
ਬਿਲਕੁਲ ਸਰ, ਵੋਟਰ ਆ ਰਹੇ ਹਲੇ। ਵੈਸੇ ਤਾਂ ਥੋੜਾ ਜਿਹਾ ਘੱਟ ਹੈ, ਬਾਕੀ ਹੋਰ ਘੰਟੇ ਕੁ ਤੱਕ ਹੋ ਜਾਏਗਾ।
ਕਿਵੇਂ ਲੱਗ ਰਿਹਾ ਕਿ ਮੋਰਚਾ ਮਾਰ ਦੇਣਗੇ ਇਸ ਵਾਰ?
ਬਿਲਕੁਲ ਸਰ, ਮਾਰਾਂਗੇ ਮੋਰਚਾ।
ਭਾਈ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦੇ ਜਿਹੜੇ ਮਾਹੌਲ ਬਣ ਚੁੱਕਾ ਵਾ?
ਮਾਹੌਲ ਤਾਂ ਦੇਖੋ ਜੀ, ਵੈਸਟ ਹਲਕੇ ਦੀ ਜਨਤਾ ਜਿਹੜੀ ਸਰਕਾਰ ਦੇ ਕੰਮਾਂ ਤੋਂ ਬਹੁਤ ਜ਼ਿਆਦਾ ਦੁਖੀ ਹੈ। ਜਗ੍ਹਾ ਜਗ੍ਹਾ ਤੇ ਪਾਣੀ ਦੀ ਸਮੱਸਿਆ, ਸੀਵਰੇਜ ਦੀ ਸਮੱਸਿਆ ਬਹੁਤ ਜ਼ਿਆਦਾ ਲੋਕਾਂ ਨੂੰ ਪੇਸ਼ ਆਇਆ ਹੈ। ਇਹ ਸਰਕਾਰ ਸੋਚ ਰਹੀ ਹੈ ਕਿ ਮੌਕੇ ਤੇ ਆ ਕੇ ਹੁਣ ਅਸੀਂ ਲੋਕਾਂ ਨੂੰ ਰਾਸ਼ਨ ਵੰਡ ਕੇ, ਸੂਟ ਵੰਡ ਕੇ ਜੇ ਵੋਟਾਂ ਲੈ ਲਾਂਗੇ ਤੇ ਹੈ ਨਹੀਂ ਮਿਲਣੀਆਂ। ਬਾਕੀ ਸਰਕਾਰ ਨੇ ਕੋਸ਼ਿਸ਼ ਕੀਤੀ ਹੈ, ਇਹਨਾਂ ਨੇ ਵਰਕਿੰਗ ਡੇ ਦੇ ਵਿੱਚ ਵੋਟਾਂ ਤਾਂ ਰੱਖੀਆਂ ਵੀ ਲੋਕ ਵੋਟਾਂ ਪਾਉਣ ਘੱਟ ਆਣ ਤੇ ਅਸੀਂ ਕਿਸੇ ਤਰੀਕੇ ਇਲੈਕਸ਼ਨ ਜਿੱਤ ਲਈਏ, ਤੇ ਉਹਦਾ ਅਸਰ ਦੇਖਣ ਨੂੰ ਮਿਲ ਰਿਹਾ ਵੇ। ਅੱਜ ਛੁੱਟੀ ਨਹੀਂ ਹੈਗੀ, ਜਿਹੜੇ ਕੰਮਾਂ ਕਾਰਾਂ ਦੁਕਾਨਾਂ ਤੇ ਲੋਕ ਕੰਮ ਕਰਦੇ ਉਹ ਵੋਟ ਪਾਉਣ ਨਹੀਂ ਆ ਪਾ ਰਹੇ, VOTING ਘੱਟ ਹੋ ਰਹੀ ਹੈ। ਸਾਡੀ ਕੋਸ਼ਿਸ਼ ਹੈ ਵੀ ਲੋਕਾਂ ਨੂੰ ਘਰਾਂ ਚੋਂ ਲਿਆ ਲਿਆ ਕੇ ਕਿਸੇ ਤਰੀਕੇ ਵੋਟ ਬਹੁਤ ਜ਼ਿਆਦਾ ਤੋਂ ਜ਼ਿਆਦਾ ਪਵਾਈ ਜਾਵੇ, ਪਰ ਓਵਰਆਲ VOTING ਘੱਟ ਹੋ ਰਹੀ ਹੈ।
ਕਾਫੀ ਰੁਝਾਨ ਜਿਹੜਾ ਬਸਤੀ ਸ਼ੇਖ ਦੇ ਏਰੀਆ ਦੇ ਵਿੱਚ ਖੜੇ ਆ, ਕਾਫੀ ਰੁਝਾਨ ਦੇਖਣ ਮਿਲ ਰਿਹਾ ਵੋਟਰਾਂ ਲਈ, ਵੋਟਰਾਂ ਦਾ। ਤੇ ਹੋਰ ਵੀ ਜਿਹੜਾ ਬੀਬੀ ਸੁਰਜੀਤ ਕੌਰ ਜਿਹੜਾ ਕਾਂਗਰਸ ਪਾਰਟੀ ਦਾ ਜਿਹੜਾ ਬੂਥ ਲੱਗਾ ਹੋਇਆ, ਗੱਲਬਾਤ ਕਰਦੇ ਆ। ਭੈਣ ਜੀ ਹੁਣੀ ਬੈਠੇ ਆ ਇੱਥੇ। ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ। ਭੈਣ ਜੀ, ਕਿਵੇਂ ਦਾ ਲੱਗਦਾ ਰੁਝਾਨ ਇਸ ਵਾਰ, ਵੋਟਰ ਨਿਕਲ ਕੇ ਆ ਰਹੇ ਘਰਾਂ ਚੋਂ? ਕਾਂਗਰਸ ਪਾਰਟੀ।
ਕਾਂਗਰਸ ਪਾਰਟੀ ਦਾ ਜੀ, ਕਾਂਗਰਸ ਪਾਰਟੀ ਦਾ।
ਇਹ ਅਗਰ ਜਿੱਤ ਜਾਂਦੇ ਵਿਕਾਸ ਹੋਏਗਾ ਵੈਸਟ ਦੇ? ਨਰਕ ਭਰੀ ਜ਼ਿੰਦਗੀ ਜਿਹੜੀ ਬਤੀਤ ਕਰ ਰਹੇ ਸੀ ਲੋਕ।
ਸਭ ਕੁਝ ਸਹੀ ਹੋਏਗਾ ਜੀ। ਹੁਣ ਸਾਡੀ ਬੀਬੀ ਸੁਰਿੰਦਰ ਕੌਰ ਨੇ ਸਾਰੇ ਕੰਮ ਕਰਨੇ, ਕਿਉਂਕਿ ਨਸ਼ਾਬੰਦੀ ਜੋ ਆਹ ਗਲੀਆਂ ਦਾ ਗੰਦ ਸਭ ਕੁਝ ਇਹ ਸਾਰਾ ਕੱਟੂਗਾ।
ਤੇ ਤੁਸੀਂ ਦੇਖ ਸਕਦੇ ਹੋ ਬੂਥ ਲੱਗੇ ਹੋਏ ਅਲੱਗ-ਅਲੱਗ, ਕਾਫੀ ਜਿਹੜਾ ਰੁਝਾਨ ਜਿਹੜਾ ਵੈਸਟ ਦੇ ਏਰੀਆ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਹੋਰ ਵੀ ਗੱਲਬਾਤ ਕਰਦੇ ਹਾਂ। ਆਮ ਆਦਮੀ ਦਾ ਜਿਹੜਾ ਬੂਥ ਲੱਗਾ ਹੋਇਆ ਤੇ ਗੱਲਬਾਤ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਾਫੀ ਰਸ਼ ਜਿਹੜਾ ਦੇਖਣ ਨੂੰ ਮਿਲ ਰਿਹਾ। ਆਮ ਆਦਮੀ ਦੇ ਜਿਹੜਾ ਬੂਥ ਦੇ ਉੱਤੇ ਕਾਫੀ ਜਿਹੜਾ ਰਸ਼ ਦੇਖਣ ਨੂੰ ਮਿਲ ਰਿਹਾ ਵਾ। ਤੇ ਸੁਭਾਸ਼ ਸੋਂਧੀ ਜੀ ਇੱਥੇ ਬੈਠੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ। ਤੇ ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਰ, ਕਿਵੇਂ ਦਾ ਲੱਗ ਰਿਹਾ, ਕਾਫੀ ਜਿਹੜਾ ਰਸ਼ ਦੇਖਣ ਨੂੰ ਮਿਲ ਰਿਹਾ ਆਮ ਆਦਮੀ ਪਾਰਟੀ ਦੇ ਜਿਹੜੇ, ਕਿਵੇਂ ਦੇਖਦੇ ਹੋ?
ਆਮ ਆਦਮੀ ਪਾਰਟੀ ਦਾ ਸਵੇਰੇ 7 ਵਜੇ ਤੋਂ ਲੈ ਕੇ ਹੁਣ ਤੱਕ ਬੜੇ ਲੋਕਾਂ ਦੇ ਵਿੱਚ ਉਤਸ਼ਾਹ ਆ ਔਰ ਸਿਮਰਨਜੀਤ ਸਿੰਘ ਬੰਟੀ ਦੀ ਮਿਹਨਤ ਦਾ ਫਲ ਅੱਜ ਨਜ਼ਰ ਆ ਰਿਹਾ ਕਿ ਉਹਨਾਂ ਦਾ ਪਿਆਰ, ਉਹਨਾਂ ਦਾ ਸਤਿਕਾਰ, ਉਹ ਕੱਲੇ ਕੱਲੇ ਘਰ ਦੇ ਵਿੱਚ ਜਾ ਕੇ ਸਾਰੇ ਲੋਕ ਆਪਣੇ ਆਪ ਆ ਰਹੇ ਨੇ ਕਿ ਝਾੜੂ ਨੂੰ ਵੋਟਾਂ ਪਾਣੀਆਂ। ਉਹ ਬਹੁਤ ਦੇਖੋ ਕਿੰਨਾ ਸਾਡੇ ਬੂਥ ਨੰਬਰ ਤੇ ਕਿੰਨੇ ਲੋਕ ਬੈਠੇ ਨੇ ਔਰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਉਹ 44 ਨੰਬਰ ਵਾਰਡ ਦੇ ਵਿੱਚੋਂ ਲੀਡ ਲਵਾਂਗੇ।
ਕਾਫੀ ਜਿਹੜਾ ਵੈਸਟ ਦੇ ਲੋਕ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਸੀ, ਨਸ਼ਾ ਜ਼ਿਆਦਾ ਇੱਥੇ ਫੈਲਿਆ ਹੋਇਆ, ਸੀਵਰ ਦੀ ਸਮੱਸਿਆ, ਪਾਣੀ ਦੀ ਸਮੱਸਿਆ। ਅਗਰ ਭਗਤ ਜੀ ਇੱਥੋਂ ਟਿਕਟ ਕੱਢਦੇ ਵਿਕਾਸ ਹੋਏਗਾ ਫਿਰ?
ਦੇਖੋ, ਵਿਕਾਸ ਤਾਂ ਭਗਤ ਜੀ ਦਾ ਹੋਏਗਾ। ਜਿਹੜੇ 2.5 ਸਾਲ ਪਿੱਛੇ ਵੈਸਟ ਹਲਕੇ ਨੂੰ ਨਰਕ ਭੋਗਿਆ। ਸੀਵਰੇਜ, ਸੜਕਾਂ, ਲਾਈਟ ਦਾ ਇੰਨਾ ਬੁਰਾ ਹਾਲ ਹੈ ਕਿ ਬਹੁਤ ਜ਼ਿਆਦਾ। ਹੁਣ mohinder bhagat ਜੀ ਜਿੰਤੋਂ ਤੋਂ ਬਾਅਦ ਜਿਹੜਾ 2.5 ਸਾਲ ਦਾ ਕੰਮ ਸੀ, ਉਹ ਆਉਣ ਵਾਲੇ 2.5 ਸਾਲਾਂ ਦੇ ਵਿੱਚ ਪੂਰੇ 5 ਸਾਲ ਦਾ ਕੰਮ ਕਰ ਦੇਣਗੇ। ਕੋਈ ਕੰਮ ਰਹਿਣ ਨਹੀਂ ਦੇਣਾ, ਸੜਕਾਂ ਦਾ, ਸੀਵਰੇਜ ਦਾ, ਲਾਈਟ ਦਾ, ਬਿਜਲੀ ਦਾ ਕੋਈ ਕੰਮ ਨਹੀਂ ਰਹਿਣ ਦੇਣਾ ਸੀ। ਬਹੁਤ ਮਤਲਬ ਉਤਸ਼ਾਹ ਆ ਲੋਕਾਂ ਦੇ ਵਿੱਚ, ਆਪਣੇ ਆਪ ਹੀ ਉਤਸ਼ਾਹ ਆ ਕਿ ਆਮ ਆਦਮੀ ਪਾਰਟੀ ਨੂੰ ਵੋਟ ਪਾਣੀ, ਝਾੜੂ ਨੂੰ ਵੋਟ ਪਾਣੀ ਆ। ਉਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇੱਥੋਂ ਜਿਤਾ ਕੇ ਭੇਜਾਂਗੇ ਔਰ ਮਹਿੰਦਰ ਸਿੰਘ ਜੀ ਦੇ ਹੱਥ ਮਜ਼ਬੂਤ ਕਰਾਂਗੇ ਅਸੀਂ।
ਬਹੁਤ ਬਹੁਤ ਧੰਨਵਾਦ। ਕਾਫੀ ਰੁਝਾਨ ਜਿਹੜਾ ਬਸਤੀ ਸ਼ੇਖ ਦੇ ਏਰੀਆ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਕਾਫੀ ਰਸ਼ ਦੇਖਣ ਨੂੰ ਮਿਲ ਰਿਹਾ। ਬੀਜੇਪੀ, ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਬੂਥ ਲੱਗੇ ਹੋਏ, ਕਾਫੀ ਰਸ਼ ਦੇਖਣ ਨੂੰ ਮਿਲ ਰਿਹਾ। ਇੱਥੇ ਗੱਲਬਾਤ ਕਰਦੇ ਆ ਭਾਈ ਹੁਣੇ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਭਾਈ, ਕਿਵੇਂ ਲੱਗ ਰਿਹਾ ਕਿ ਇਸ ਵਾਰ ਮੋਰਚਾ ਮਾਰ ਜਾਣਗੇ ਭਗਤ ਜੀ?
ਬਿਲਕੁਲ 100% ਮਾਰ ਕੇ ਜਾਣਗੇ ਜੀ ਮੋਰਚਾ।
ਤੇ ਕਾਫੀ ਵੈਸਟ ਦੇ ਲੋਕ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਸੀ। ਸਰਵੇ ਕੀਤਾ ਹਰੇਕ ਜਗ੍ਹਾ ਜਾ ਕੇ, ਸੀਵਰ ਦੀ ਸਮੱਸਿਆ, ਪਾਣੀ ਦੀ ਸਮੱਸਿਆ ਤੇ ਨਸ਼ਾ ਬਹੁਤ ਵਿਕ ਰਿਹਾ ਇਸ ਏਰੀਆ ਦੇ ਵਿੱਚ। ਕਿਵੇਂ ਦੇਖਦੇ ਹੋ ਕਿ ਹੱਲ ਹੋਊਗਾ ਸਾਰਾ ਇਹ?
ਸਰ, ਮੈਨੂੰ ਇਹ ਦੱਸੋ ਕਿ ਇੱਥੇ ਐਮਪੀ ਕਿਹੜਾ ਸੀ ਜੀ ਪਹਿਲਾਂ, ਐਮਐਲਏ ਕੌਣ ਸੀ? ਇਹ ਕੰਮ ਇਹਨਾਂ ਦੇ ਸੀ। ਸਰਕਾਰ ਨੇ ਨਹੀਂ ਇਹਨਾਂ ਨੂੰ ਕਿਹਾ ਨਸ਼ੇ ਵਿਕਾਓ, ਇਹ ਇਹਨਾਂ ਨੇ ਕੰਮ ਕੀਤੇ ਸਾਰੇ। ਅੱਜ ਉਹ ਝੇਲਣਾ ਪੈ ਰਿਹਾ, ਲੋਕਾਂ ਨੂੰ ਪਤਾ ਲੱਗ ਚੁੱਕਾ ਕਿ ਕੌਣ ਕੀ ਕੰਮ ਕਰਦਾ ਸੀ, ਕਿਹੜਾ ਲਾਟਰੀਆਂ ਚਲਾਉਂਦਾ ਸੀ, ਕਿਹੜਾ ਨਸ਼ਾ ਵਿਕਾਉਂਦਾ ਸੀ। ਸੋ ਜਿਹੜਾ ਭਗਵੰਤ ਮਾਨ ਸਾਹਿਬ ਨੇ ਸਾਨੂੰ ਹੁਣ ਐਤਕੀ ਕੈਂਡੀਡੇਟ ਦਿੱਤਾ, ਨਿਹਾਇਤ ਹੀ ਬੇਦਾਗ ਬੰਦਾ, ਤੋਂ ਅਸੀਂ ਅੱਜ ਜਿਤਾ ਕੇ ਮਹਾਰਾਜ ਤੇ ਸਾਡੇ ਸੀਐਮ ਸਾਹਿਬ ਦੀ ਝੋਲੀ ਚ ਪਾਵਾਂਗੇ। Thank
ਕਾਫੀ ਰੁਝਾਨ ਜਿਹੜਾ ਬਸਤੀ ਸ਼ੇਖ ਦੇ ਏਰੀਆ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਹੋਰ ਵੀ ਜਗ੍ਹਾ ਤੇ ਗੱਲਬਾਤ ਕਰਦੇ ਹਾਂ ਅਸੀਂ, ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਹੁਤ ਬਹੁਤ ਤੁਹਾਡਾ ਧੰਨਵਾਦ।